ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। shiromani akali Dal ਵਿੱਚ ਹੋਣ ਜਾ ਰਹੀਆਂ ਨੇ ਵਾਪਸੀਆਂ ਵੱਡੇ ਲੀਡਰਾਂ ਦੀਆਂ। ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਰੈਲੀ ਦੇ ਵਿੱਚ ਬੋਲਦਿਆਂ ਹੋਇਆਂ ਕਿਹਾ ਕਿ ਇੱਕ ਵੱਡੇ ਲੀਡਰ ਦੀ ਜੋ ਅੱਜ ਵਾਪਸੀ ਹੋ ਜਾਵੇਗੀ shiromani akali Dal ਵਿੱਚ, ਉਹ ਕਿਹੜਾ ਲੀਡਰ ਹੈ ਜੋ ਅੱਜ ਅਕਾਲੀ ਦਲ ਵਿੱਚ ਵਾਪਸੀ ਕਰਨ ਜਾ ਰਿਹਾ ਹੈ, ਜਿਸ ਦੇ ਬਾਰੇ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਰੈਲੀ ਦੇ ਵਿੱਚ ਇਹ ਐਲਾਨ ਕੀਤਾ ਸੀ। ਅਕਾਲੀ ਦਲ 2027 ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਤਿਆਰੀ ਕਰ ਰਿਹਾ, ਰੈਲੀਆਂ ਕਰ ਰਿਹਾ, ਜੋ ਅੱਜ ਜੀਰਾ ਦੇ ਵਿੱਚ ਰੈਲੀ ਕੀਤੀ ਜਾਣੀ ਹੈ। ਉਸ ਤੋਂ ਬਾਅਦ ਉਹ ਅਕਾਲੀ ਲੀਡਰ ਜਿਹੜਾ ਕਿ ਅਕਾਲੀ ਦਲ ਛੱਡ ਕੇ ਦੂਸਰੀਆਂ ਪਾਰਟੀਆਂ ਵਿੱਚ ਚਲੇ ਗਏ ਸੀ, ਉਹਨਾਂ ਨੂੰ ਅੱਜ ਅਕਾਲੀ ਦਲ ਵਿੱਚ ਵਾਪਸੀ ਬਾਰੇ ਸੁਖਬੀਰ ਸਿੰਘ ਬਾਦਲ ਜਿਹੜਾ ਨੇ ਇਹ ਐਲਾਨ ਕੀਤਾ ਹੈ, ਜੋ ਕਿ ਸੁਖਬੀਰ ਸਿੰਘ ਬਾਦਲ 2027 ਵਿੱਚ ਸਰਕਾਰ ਬਣਾਉਣ ਲਈ ਸਾਰੇ ਹੀ ਅਕਾਲੀ ਲੀਡਰਾਂ ਨੂੰ ਜੋ ਅਕਾਲੀ ਦਲ ਲਈ ਵਾਪਸੀ ਲਈ ਐਲਾਨ ਕਰ ਚੁੱਕੇ ਨੇ। ਅਕਾਲੀ ਦਲ ਵਿੱਚ ਸਾਰੇ ਆਓ ਵਾਪਸ, ਮਿਲ ਕੇ 2027 ਦੇ ਵਿੱਚ ਫਿਰ ਅਕਾਲੀ ਦਲ ਨੂੰ ਸੱਤਾ ਵਿੱਚ ਲੈ ਕੇ ਆਈਏ। ਲੇਕਿਨ ਅਕਾਲੀ ਦਲ ਸੱਤਾ ਵਿੱਚ ਆਉਣ ਲਈ ਹੱਥ ਪੈਰ ਮਾਰ ਰਿਹਾ ਲਗਾਤਾਰ। ਸੁਖਬੀਰ ਸਿੰਘ ਬਾਦਲ ਚਾਹੁੰਦੇ ਨੇ ਕਿ ਇੱਕ ਵਾਰ ਸੱਤਾ ਹੱਥ ਵਿੱਚ ਆ ਜਾਵੇ, ਫਿਰ ਜਿਹੜੇ ਅਕਾਲੀ ਲੀਡਰ ਜਿਹੜੇ ਅਲੱਗ ਹੋ ਗਏ ਨੇ ਔਖੇ ਸਮੇਂ, ਉਹਨਾਂ ਦੇ ਨਾਲ ਫਿਰ ਦੋ ਦੋ ਹੱਥ ਕੀਤੇ ਜਾਣ। ਸੋ ਉਸ ਤੋਂ ਪਹਿਲਾਂ ਉਹ ਵੱਡੇ ਲੀਡਰ ਜਿਹੜੇ ਕਿ ਲੰਬਾ ਸਮਾਂ ਪਹਿਲਾਂ ਅਕਾਲੀ ਦਲ ਨੂੰ ਛੱਡ ਗਏ ਸੀ, ਸਾਬਕਾ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੇ ਬਾਰੇ ਉਹਨਾਂ ਨੇ ਕਿਹਾ ਕਿ ਉਹ ਅਕਾਲੀ ਦਲ ਵਿੱਚ ਵਾਪਸ ਆਉਣਗੇ। ਮਨਪ੍ਰੀਤ ਸਿੰਘ ਬਾਦਲ ਜਿਹੜੇ ਬੀਜੇਪੀ ਵਿੱਚ ਸ਼ਾਮਲ ਹੋ ਗਏ ਸੀ 2011 ਦੇ ਵਿੱਚ। ਮਨਪ੍ਰੀਤ ਸਿੰਘ ਬਾਦਲ ਨੇ ਜਦੋਂ ਵਿੱਤ ਮੰਤਰੀ ਸੀ ਅਕਾਲੀ ਸਰਕਾਰ ਦੇ ਵਿੱਚ, ਉਸ ਸਮੇਂ ਉਹਨਾਂ ਨੂੰ ਬੇਇੱਜ਼ਤ ਕਰਕੇ ਅਕਾਲੀ ਦਲ ਵਿੱਚੋਂ ਕੱਢਿਆ ਗਿਆ ਸੀ। ਉਹਨਾਂ ਤੋਂ ਵਿੱਤ ਮੰਤਰੀ ਦਾ ਅਹੁਦਾ ਵਾਪਸ ਲੈ ਲਿਆ ਗਿਆ ਔਰ ਉੱਥੇ ਪਰਵਿੰਦਰ ਸਿੰਘ ਢੀਂਡਸਾ, ਜਿਹੜੇ ਕਿ ਸੁਖਦੇਵ ਸਿੰਘ ਢੀਂਡਸਾ ਹੋਰੀ ਸੀ, ਜਿਹੜੇ ਸੁਖਬੀਰ ਸਿੰਘ ਬਾਦਲ ਦੇ ਖੱਬੀ ਬਾਂਹ ਗਿਣੇ ਜਾਂਦੇ ਸੀ, ਉਹਨਾਂ ਨੂੰ ਵਿੱਤ ਮੰਤਰੀ ਬਣਾ ਦਿੱਤਾ ਗਿਆ। ਔਰ ਮਨਪ੍ਰੀਤ ਬਾਦਲ ਜਿਹੜੇ ਬਹੁਤ ਸੱਚੇ ਸੁੱਚੇ ਇਨਸਾਨ ਸੀ, ਸੱਚਾਈ ਤੇ ਬੋਲਦੇ ਸੀ, ਪੰਜਾਬ ਦੇ ਸਿਰ ਜੋ ਸਬਸਿਡੀਆਂ ਸੀ ਉਹਨਾਂ ਨੂੰ ਉਹ ਘੱਟ ਕਰਨ ਵਾਸਤੇ ਕਹਿੰਦੇ ਸੀ। ਪੰਜਾਬ ਦੇ ਵਿੱਚ ਜੋ ਕਰਜ਼ਾ ਚੜ੍ਹ ਰਿਹਾ ਸੀ, ਉਸ ਸਮੇਂ ਤੋਂ ਲੈ ਕੇ ਉਹ ਅਕਾਲੀ ਸਰਕਾਰ ਦੇ ਵਿੱਚ ਇਹ ਕਰਜ਼ੇ ਦੇ ਬਾਰੇ ਬੋਲਦੇ ਸੀ, ਪਰ ਉਹਨਾਂ ਦੇ ਉੱਪਰ ਇਲਜ਼ਾਮ ਲਾ ਦਿੱਤੇ ਗਏ ਔਰ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ, ਜਿਸ ਕਾਰਨ ਮਨਪ੍ਰੀਤ ਬਾਦਲ 2011 ਤੋਂ ਅਲੱਗ ਹੁੰਦੇ ਨੇ ਔਰ ਉਹ ਆਪਣੀ ਨਵੀਂ ਪਾਰਟੀ ਬਣਾਉਣ ਦਾ ਐਲਾਨ ਕਰ ਦਿੰਦੇ ਨੇ। ਔਰ ਪੰਜਾਬ ਦੇ ਜੋ ਮੁੱਖ ਮੰਤਰੀ ਭਗਵੰਤ ਮਾਨ ਤੇ ਮਨਪ੍ਰੀਤ ਬਾਦਲ ਇਕੱਠੇ ਮਿਲ ਕੇ ਜੋ ਖਟਕੜ ਕਲਾਂ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਕਰਦੇ ਨੇ, ਉੱਥੇ ਇੱਕ ਨਵੀਂ ਪਾਰਟੀ ਦਾ ਉੱਥੇ ਗਠਨ ਕਰ ਦਿੰਦੇ ਨੇ, ਜੋ ਕਿ ਖਟਕੜ ਕਲਾਂ ਦੀ ਮਿੱਟੀ ਨੂੰ ਮੱਥੇ ਨਾਲ ਲਾ ਕੇ ਔਰ ਪੰਜਾਬ ਲਈ ਔਰ ਪੰਜਾਬ ਦੇ ਲੋਕਾਂ ਲਈ ਭਲੇ ਲਈ ਜਿਹੜੀ ਉਹਨਾਂ ਨੇ ਪਾਰਟੀ ਬਣਾਈ ਸੀ, ਪੰਜਾਬ ਪੀਪਲਸ ਪਾਰਟੀ, ਜਿਸ ਵਿੱਚ ਮਨਪ੍ਰੀਤ ਬਾਦਲ ਖੁਦ ਪਾਰਟੀ ਦੇ ਪ੍ਰਧਾਨ ਔਰ ਭਗਵੰਤ ਮਾਨ ਜੀ ਉਸ ਪਾਰਟੀ ਦੇ ਜਿਹੜੇ ਵੱਡੇ ਲੀਡਰ ਸੀ। ਪਰ ਕੁਝ ਸਮੇਂ ਬਾਅਦ ਭਗਵੰਤ ਮਾਨ ਪੰਜਾਬ ਪੀਪਲਸ ਪਾਰਟੀ ਛੱਡ ਜਾਂਦੇ ਨੇ ਔਰ ਆਪ ਵਿੱਚ ਚਲੇ ਜਾਂਦੇ ਨੇ ਔਰ Manpreet Badal ਜਿਹੜੇ ਉਹ ਵੀ ਆਪਣੀ ਪਾਰਟੀ ਨੂੰ ਕਾਂਗਰਸ 'ਚ ਮਰਜ ਕਰ ਦਿੰਦੇ ਨੇ, ਕਾਂਗਰਸ ਪਾਰਟੀ ਵੀ ਸ਼ਾਮਲ ਹੋ ਜਾਂਦੇ ਨੇ। 2017 ਦੇ ਵਿੱਚ ਜੋ ਕਾਂਗਰਸ ਪਾਰਟੀ ਦੀ ਸਰਕਾਰ ਬਣਦੀ ਔਰ Manpreet Badal ਫਿਰ ਵਿੱਤ ਮੰਤਰੀ ਬਣਦੇ ਨੇ ਔਰ ਪੰਜਾਬ ਦੇ ਵਿੱਚ ਜੋ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਹੇਠ ਪੰਜਾਬ ਨੂੰ ਕਰਜ਼ਾ ਮੁਕਤ ਕਰਨ ਲਈ ਉਹਨਾਂ ਨੇ ਸਬਸਿਡੀਆਂ ਖਤਮ ਕੀਤੀਆਂ, ਉਹਨਾਂ ਨੇ ਵੀਆਈਪੀ ਕਲਚਰ ਖਤਮ ਕਰਨ ਦੀ ਗੱਲ ਕਹੀ, ਉਹਨਾਂ ਨੇ ਖੁਦ ਗੱਡੀ ਨਹੀਂ ਲਈ ਔਰ ਕੋਈ ਭੱਤੇ ਨਹੀਂ ਲਏ। ਔਰ Manpreet Badal ਜੋ ਕਿ ਆਪਣੀ ਸਰਕਾਰ ਦੇ ਵਿੱਚ ਮੰਤਰੀਆਂ ਦੇ ਨਾਲ ਉਹਨਾਂ ਨੂੰ ਵੀਆਈਪੀ ਭੱਤੇ ਦੇਣ ਤੋਂ ਵੀ ਨਾਰਾਜ਼ ਸੀ ਔਰ ਹਮੇਸ਼ਾ ਉਹ ਪੰਜਾਬ ਦੇ ਭਲੇ ਲਈ ਸੋਚਦੇ ਸੀ ਔਰ ਉਸੇ Manpreet Badal ਨੂੰ ਹੁਣ ਫਿਰ ਅਕਾਲੀ ਦਲ ਵਿੱਚ ਵਾਪਸ ਲਿਆਉਣ ਲਈ ਸੁਖਬੀਰ ਸਿੰਘ ਬਾਦਲ ਕਈ ਵਾਰ ਕਹਿ ਚੁੱਕੇ ਨੇ, ਪਰ Manpreet Badal ਹੁਣ ਅਕਾਲੀ ਦਲ ਵਿੱਚ ਵਾਪਸ ਆਉਣਗੇ ਜਾਂ ਨਹੀਂ ਆਉਣਗੇ, ਇਹ ਤਾਂ ਹੁਣ ਸਮਾਂ ਦੱਸੇਗਾ। ਪਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ Manpreet Badal ਨੂੰ ਵਾਰ-ਵਾਰ ਇਹੀ ਗੁਹਾਰ ਲਗਾਈ ਜਾ ਰਹੀ ਹੈ ਕਿ ਤੁਸੀਂ ਵਾਪਸ ਆਓ ਔਰ ਆਪਾਂ ਅਕਾਲੀ ਦਲ ਨੂੰ ਫਿਰ ਮਜ਼ਬੂਤ ਕਰੀਏ, ਅਕਾਲੀ ਦਲ ਨੂੰ ਸੱਤਾ ਵਿੱਚ ਲੈ ਕੇ ਆਈਏ। ਔਰ ਦੂਸਰੇ ਪਾਸੇ ਜੇ ਅਕਾਲੀ ਭਾਜਪਾ ਗੱਠਜੋੜ ਹੁੰਦਾ ਤਾਂ ਫਿਰ ਦੋਨੋਂ ਪਾਰਟੀਆਂ ਦੇ ਵਿੱਚ ਸੀਟਾਂ ਦੀ ਵੰਡ ਹੋਵੇਗੀ ਔਰ ਦੋਨੋਂ ਮਿਲ ਕੇ ਚੋਣਾਂ ਲੜਨਗੇ, ਤਾਂ ਫਿਰ Manpreet Badal ਭਾਜਪਾ ਦੇ ਵੱਲੋਂ ਹੀ ਚੋਣ ਲੜ ਸਕਦੇ ਨੇ। ਔਰ ਅਕਾਲੀ ਭਾਜਪਾ ਜੇ ਸੱਤਾ ਵਿੱਚ ਆਉਂਦੀ ਹੈ ਤਾਂ ਫਿਰ Manpreet Badal ਪੰਜਾਬ ਦੇ ਲਈ ਵਿੱਤ ਮੰਤਰੀ ਬਣ ਸਕਦੇ ਨੇ, ਜੋ ਕਿ ਸੁਖਬੀਰ ਸਿੰਘ ਬਾਦਲ ਨੇ ਅਕਾਲੀ ਦਲ ਵਿੱਚ ਵਾਪਸੀ ਲਈ ਉਹਨਾਂ ਦੀ ਗੁਹਾਰ ਲਗਾਈ। ਪਰ ਜੋ ਮੀਡੀਆ ਰਿਪੋਰਟਾਂ ਦੇ ਅਨੁਸਾਰ ਅਸੀਂ ਤੁਹਾਨੂੰ ਇਹ ਜਾਣਕਾਰੀ ਦੇ ਰਹੇ ਹਾਂ, ਲੇਕਿਨ ਅਜੇ ਤੱਕ Manpreet Badal ਦੇ ਵੱਲੋਂ ਕੋਈ ਅਜਿਹਾ ਐਲਾਨ ਨਹੀਂ ਹੋਇਆ ਕਿ ਉਹ ਅਕਾਲੀ ਦਲ ਵਿੱਚ ਵਾਪਸ ਆਉਣਗੇ। ਬਸ ਅਫਵਾਹਾਂ ਜ਼ਰੂਰ ਫੈਲ ਰਹੀਆਂ ਨੇ ਕਿ Manpreet Badal ਨੂੰ ਅਕਾਲੀ ਦਲ ਵਿੱਚ ਵਾਪਸ ਲਿਆਉਣ ਲਈ ਸੁਖਬੀਰ ਸਿੰਘ ਬਾਦਲ ਜੋ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਨੇ।